ਤਿਲੰਗ ਮਹੱਲਾ ਪਹਿਲਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਇਹੋ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲਬ ਰੰਗਾਏ। ਇਹਦੇ ਅੰਦਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਤਿਲੰਗ ਰਾਗ ਅੰਦਰ। ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ, ਘਰ ਤੀਜਾ। ਇਹ ਜਿੱਥੇ ਵੀ ਆ ਜੇ ਸਾਧ ਸੰਗਤ ਜੀ, ਘਰ ਪਹਿਲਾ, ਘਰ ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ, ਸੱਤਵਾਂ, ਅੱਠਵਾਂ, ਦਸਵਾਂ, ਇਹ ਰਾਗੀਆਂ ਸਿੰਘਾਂ ਵਾਸਤੇ ਸੁਰ ਤਾਲ ਵਿੱਚ ਗਾਉਣ ਵਾਸਤੇ ਹੈ ਵੀ ਜਿਹੜਾ ਹੈ ਸੁਰ ਤਾਲ ਵਾਸਤੇ ਕਿੰਨਵੇਂ ਘਰ ਦੇ ਵਿੱਚ ਗਾਉਣਾ। ਸੋ ਮਹੱਲਾ ਪਹਿਲਾ ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ ਪਹਿਲੇ ਪਾਤਸ਼ਾਹ ਜੀ। ਇੱਕ ਓੰਕਾਰ, ਪਰਮੇਸ਼ਰ ਏਕਾ। ਅੱਗੇ ਜਿਹੜਾ ਏਕਾ ਲੱਗਿਆ ਇਹਦੇ, ਉਹ ਪਰਮੇਸ਼ਰ ਇੱਕ ਆ। ਜਿਹੜਾ ਖੁੱਲ੍ਹੇ ਮੂੰਹ ਵਾਲਾ ਊੜਾ ਹੈ, ਉਹਦਾ ਮਤਲਬ ਓੰਕਾਰ। ਓੰਕਾਰ ਕੀ ਆ? ਸਭ ਦਾ ਪ੍ਰਕਾਸ਼ਕ। ਸਭ ਦਾ ਪ੍ਰਕਾਸ਼ਕ, ਜਿਸ ਤਰ੍ਹਾਂ ਸਭਨਾਂ ਨੂੰ ਪ੍ਰਕਾਸ਼ ਦੇਣ ਵਾਲਾ। ਪਰਮੇਸ਼ਰ ਇੱਕ ਹੈ, ਓੰਕਾਰ ਸਭਨਾਂ ਨੂੰ ਪ੍ਰਕਾਸ਼ ਦੇਣ ਵਾਲਾ। ਸਤਿਗੁਰ, ਸੱਸਾ ਤੱਤੇ ਸਿਹਾਰੀ, ਗੱਗੇ ਔਂਕੜ ਰਾਰਾ। ਸਤਿਗੁਰ ਉਹ ਸੱਚਾ ਹੈ, ਗੁਰ ਚੇਤਨ ਹੈ। ਪ੍ਰਸਾਦ, ਐਸਾ ਜਿਹੜਾ ਸਤ ਚੇਤਨ ਆਨੰਦ ਸਰੂਪ ਹੈ, ਉਹ ਪ੍ਰਸਾਦ ਕਿਰਪਾ ਦੇ ਨਾਲ ਉਹ ਪਰਮੇਸ਼ਰ ਇੱਕ ਜਿਹੜਾ ਓੰਕਾਰ ਉਹ ਪ੍ਰਾਪਤ ਹੁੰਦਾ ਹੈ। ਇਹੋ ਤਨ ਮਾਇਆ ਪਾਹਿਆ ਪਿਆਰੇ। ਇਹਦੇ ਅੰਦਰ ਸਾਧ ਸੰਗਤ ਜੀ, ਹੁਣ ਆਪਾਂ ਤਾਂ ਸਮੇਂ ਅਨੁਸਾਰ ਹੀ ਜਿਹੜੀ ਵਿਚਾਰ ਕਰਨੀ, ਪਰ ਇਹਦੇ ਜਿਹੜੇ ਨੇ ਆਪਾਂ ਜੇ ਸੰਪਰਦਾਈ ਸ਼ਰਵਣ ਕਰੀਏ, ਜਿਹੜੇ ਨੇ ਗਿਆਨੀ ਸਿੰਘ, ਜਿਹੜੇ ਨੇ ਟਕਸਾਲਾਂ ਤੋਂ ਕਹਿ ਲਓ, ਦਲ ਪੰਥਾਂ ਤੋਂ ਵਿੱਦਿਆ ਗੁਰਮਤਿ ਦੀ ਪ੍ਰਾਪਤ ਕੀਤੀ ਹੈ, ਉਹ ਇਹ ਭਲੀ ਭਾਂਤ ਜਾਣਦੇ ਨੇ ਬਈ ਇਹਦੀ ਉਥਾਨਕਾ ਜਿਹੜੀ ਉਹ ਦੱਸੀ ਜਾਂਦੀ ਹੈ। ਹੁਣ ਆਪਾਂ ਦਰਬਾਰ ਸਾਹਿਬ ਵੀ ਜਿਹੜੀ ਲਾਈਵ ਕਥਾ ਸ਼ਰਵਣ ਕਰਦੇ ਹਾਂ, ਉਹਦੇ ਅੰਦਰ ਗਿਆਨੀ ਸਿੰਘ ਇਹ ਸ਼ਬਦ ਦੀ ਉਥਾਨਕਾ ਜਿਹੜਾ ਨੇ ਉਹ ਸਾਨੂੰ ਦੱਸਦੇ ਨੇ। ਉਥਾਨਕਾ ਦਾ ਮਤਲਬ ਸਾਧ ਸੰਗਤ ਕੀ, ਜਿਸ ਤਰ੍ਹਾਂ ਕਿ ਇਹ ਸ਼ਬਦ ਕਿੱਥੇ ਉਚਾਰਨ ਕੀਤਾ, ਕਿਉਂ ਉਚਾਰਨ ਕੀਤਾ, ਕਿਸ ਕਿਸ ਪ੍ਰਤੀ ਉਚਾਰਨ ਕੀਤਾ। ਜਿਸ ਤਰ੍ਹਾਂ ਹੁਣ ਆਪਾਂ ਸੁਖਮਨੀ ਸਾਹਿਬ ਦੇ ਪਾਠ ਦੇ ਬਾਰੇ ਦੱਸਿਆ ਸੀ ਕਿ ਸੰਗਤਾਂ ਦੇ ਕਹਿਣ ਤੇ ਪੰਚਮ ਪਾਤਸ਼ਾਹ ਜੀ ਨੇ ਬਾਬਾ ਬੁੱਢਾ ਸਾਹਿਬ, ਭਾਈ ਗੁਰਦਾਸ ਜੀ, ਲਾਵਾਂ ਦਾ ਪਾਠ ਜਿਹੜਾ ਮਹਾਤਮ ਇਹ ਦਸਵੇਂ ਪਾਤਸ਼ਾਹ ਨੇ ਦੱਸਿਆ। ਇਹ ਨਿਤ ਨੇਮ ਦੇ ਵਿੱਚ ਵੀ ਜਿਹੜਾ ਹੈ ਆਪਾਂ ਘਰ ਦੇ ਵਿੱਚ ਕਰਦੇ ਹਾਂ ਵੀ ਇਹ ਜ਼ਰੂਰ ਜਿਹੜਾ ਹੈ ਪਾਠ ਕਰਨਾ ਹੈ। ਇਸ ਤਰ੍ਹਾਂ ਆਸਾ ਦੀ ਵਾਰ, ਆਸੇ ਆਸਜ ਜਿਹੜੀ ਹੈ, ਇਸ ਤਰ੍ਹਾਂ ਆਸਾ ਦੀ ਵਾਰ ਦੀ ਉਥਾਨਕਾ ਹੈ, 52 ਅੱਖਰੀ ਆ, ਉਹਦੀ ਉਥਾਨਕਾ ਹੈ, ਸਿੱਧ ਗੋਸ਼ਟ ਹੈ, ਉਹਦੀ ਉਥਾਨਕਾ ਹੈ। ਸਾਰੀਆਂ ਬਾਣੀਆਂ ਨੇ, ਨੌਵੇਂ ਪਾਤਸ਼ਾਹ ਦੇ ਸ਼ਲੋਕ ਆ, ਕਬੀਰ ਜੀ ਦੇ ਸ਼ਲੋਕ ਆ, ਉਹਦੀ ਉਥਾਨਕਾ ਹੈ, ਬਾਬਾ ਫਰੀਦ ਜੀ ਦੇ ਸ਼ਲੋਕ ਆ, ਉਹਦੀ ਉਥਾਨਕਾ ਹੈ, ਰਾਗਮਾਲਾ ਹੈ, ਰਾਗਮਾਲਾ ਦੀ ਉਥਾਨਕਾ ਹੈ। ਇਸ ਤਰ੍ਹਾਂ ਉੱਥੋਂ ਪਤਾ ਲੱਗਦਾ ਹੈ ਵੀ ਸ਼ਬਦ ਕਿਉਂ ਉਚਾਰਨ ਕੀਤਾ ਹੈ। ਸੋ ਆਪਾਂ ਜਿਹੜਾ ਹੈ ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਸੰਸਾਰ ਨੂੰ ਤਾਰਦਿਆਂ ਹੋਇਆਂ, ਨਾਮ ਦਾ ਛਿੱਟਾ ਦਿੰਦਿਆਂ ਹੋਇਆਂ ਜਦ ਇੱਕ ਨਗਰ ਵਿੱਚ ਪਹੁੰਚੇ, ਉੱਥੇ ਕਾਫੀ ਜਿਹੜਾ ਹੈ ਮੇਲਾ ਵੇਲਾ ਲੱਗਿਆ, ਢੋਲ ਢਮੱਕੇ ਵੱਜ ਰਹੇ ਨੇ, ਬੜਾ ਉੱਥੇ ਇਕੱਠ ਆ। ਤੇ ਉੱਥੇ ਭਾਈ ਬਾਲਾ ਜੀ ਮਰਦਾਨਾ ਜੀ ਪੁੱਛਦੇ ਜੀ, ਬਾਬਾ ਜੀ ਆਹ ਕੀ, ਇੱਥੇ ਤਾਂ ਬੜਾ ਇਕੱਠ ਜਾਪਦਾ ਤੇ ਬੜੇ ਇੱਥੇ ਰੌਣਕ ਮੇਲਾ ਲੱਗਿਆ ਤੇ ਇੱਥੇ ਕੀ ਆ? ਤੋ ਇੱਕ ਹੈ ਜਿਹੜਾ ਹੈ ਉਸ ਤਰ੍ਹਾਂ ਦਾ ਉਹਨੇ ਪਖੰਡ ਬਣਾਇਆ ਸੀ ਤੇ ਕਹਿੰਦਾ ਸੀ, ਮੈਂ ਸੌ ਹਾਂ ਤੇ ਪਤੀ ਪਰਮੇਸ਼ਰ ਦੀ ਮੈਨੂੰ ਪ੍ਰਾਪਤੀ ਹੈ, ਕਹਿਣ ਤੋਂ ਭਾਵ ਹੈ ਮੈਂ ਰੱਬ ਨੂੰ ਮਿਲਿਆ ਹਾਂ। ਸੋ ਉਹ ਵਸਤਰ ਵੀ ਲੀੜੇ ਵੀ ਇਸ ਤਰ੍ਹਾਂ ਦੇ ਜਿਹੜੇ ਨੇ ਬੀਬੀਆਂ ਵਾਲੇ, ਇਸਤਰੀਆਂ ਵਾਲੇ ਪਾਉਂਦਾ ਸੀ ਵੀ ਮੈਂ ਸੌ ਹਾਂ ਤੇ ਮੈਨੂੰ ਸੁਹਾਗਣ ਜਿਹੜਾ ਹੈ ਉਹ ਪਤੀ ਪਰਮੇਸ਼ਰ ਦੀ ਪ੍ਰਾਪਤੀ ਹੋਈ ਹੈ। ਸੋ ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਇਕੱਠ ਦੇ ਵਿੱਚ ਆਖਿਆ ਵੀ ਪਹਿਲਾਂ ਜਿਹੜਾ ਹੈ ਇਹਨੂੰ ਸਮਝਾਇਆ ਜਾਵੇ ਵੀ ਇਹ ਕੰਮਾਂ ਦੇ ਵਿੱਚ ਕੁਛ ਨਹੀਂ ਪਿਆ, ਜਿਹੜੇ ਮਨ ਕਰਕੇ ਸੱਚੇ ਹੋ ਕੇ ਜਿਹੜਾ ਪਰਮੇਸ਼ਰ ਨੂੰ ਜਪਿਆ ਜਾਵੇ ਤੇ ਫਿਰ ਸੌ ਦੀ ਪ੍ਰਾਪਤੀ ਹੁੰਦੀ ਹੈ। ਸੋ ਉਹਦੇ ਜਿਹੜੇ ਚੇਲੇ ਚੱਲ ਰਹੇ ਸੀ ਅੱਗੇ, ਉਹ ਇਸ ਤਰ੍ਹਾਂ ਦੇ ਸੀ, ਉਹਨਾਂ ਨੇ ਨਾ ਮਿਲਣ ਨਾ ਦਿੱਤਾ। ਜਦ ਮਿਲਣ ਨਾ ਦਿੱਤਾ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ, ਤੇ ਮਹਾਰਾਜ ਨੇ ਸੋਚਿਆ ਵੀ ਇਹ ਜਿਹੜਾ ਹੈ ਇਹ ਮਹਾਰਾਜ ਦਾ ਭਾਣਾ ਹੀ ਇਸ ਤਰ੍ਹਾਂ ਬਈ ਇਹਦੇ ਕਰਮ ਮਾੜੇ ਨੇ, ਇਸ ਵਾਸਤੇ ਆਪਾਂ ਮਰਦਾਨਿਆਂ ਅੱਗੇ ਨੂੰ ਚੱਲੀਏ। ਇਸ ਵਾਸਤੇ ਉਹ ਅੱਗੇ ਨੂੰ ਚਲੇ ਗਏ। ਉਹ ਦੋ ਗੁੱਟਾਂ ਦੇ ਵਿੱਚ ਲੜਾਈ ਹੋ ਗਈ। ਜਦੋਂ ਲੜਾਈ ਹੋ ਗਈ, ਲੜਦੇ ਉਹਦਾ ਬਾਬੇ ਦਾ ਬੂਹਾ ਤੋੜਿਆ, ਗਏ ਅੱਗੇ ਜਿਹੜਾ ਸੌ ਬਣਦਾ ਸੀ ਤੇ ਉਹ ਪਰਕਰਮ ਕਰਦੇ ਵੇਖਿਆ। ਇਸ ਪ੍ਰਕਾਰ ਲੋਕਾਂ ਨੇ ਫਿਰ ਜਿਹੜਾ ਹੈ ਉਹਦਾ ਸਾਜੋ ਸਮਾਨ ਸਾਰਾ ਉੱਥੋਂ ਚੁੱਕ ਲਿਆ। ਕਹਿਣ ਤੋਂ ਭਾਵ ਵੀ ਉਹ ਜਿਹੜਾ ਸਾਰਾ ਜਿਹੜਾ ਹੈ ਪ੍ਰਗਟ ਹੋ ਗਿਆ। ਸੋ ਇਹ ਉਹਦੇ ਪਰਥਾਏ ਜਿਹੜਾ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਫਿਰ ਇਹ ਜਿਹੜਾ ਹੈ ਇਹ ਜਦੋਂ ਉਹ ਉਪਦੇਸ਼ ਲੈਣ ਵਾਸਤੇ ਬਾਅਦ ਦੇ ਵਿੱਚ ਜਦੋਂ ਮਹਾਰਾਜ ਦੇ ਚਰਨੀਂ ਪਿਆ, ਮਾਫੀ ਮੰਗੀ, ਉਸ ਸਮੇਂ ਮਹਾਰਾਜ ਨੇ ਇਹ ਸ਼ਬਦ ਜਿਹੜਾ ਉਹਦੇ ਜਿਹੜਾ ਹੈ ਸੰਬੋਧਿਤ ਕੀਤਾ, ਉਹਨੂੰ ਸੁਣਾਇਆ ਤੇ ਆਪਾਂ ਸਾਰਿਆਂ ਨੂੰ ਸੁਣਾਇਆ, ਆਪਾਂ ਨੂੰ ਸਾਰਿਆਂ ਨੂੰ ਸਮਝਾਇਆ, ਇਹ ਇਹਦੀ ਉਥਾਨਕਾ ਹੈ। ਇਸ ਪ੍ਰਕਾਰ ਇਹ ਮਹਾਰਾਜ ਬਖਸ਼ਿਸ਼ ਕਰਦੇ ਹਨ। ਇਹੁ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲਬ ਰੰਗਾਏ। ਇਹ ਜਿਹੜਾ ਤਨ ਆ ਨਾ, ਤਨ ਤੇਰਾ ਸੌ, ਇਹੋ ਤਨ ਮਾਇਆ, ਇਹ ਮਾਇਆ ਦੇ ਮੋਹ ਵਿੱਚ ਪਾਇਆ ਪਿਆਰੇ ਲੀਤੜਾ ਲਬ ਰੰਗਾਏ। ਇਹਨੂੰ ਜਿਹੜਾ ਹੈ, ਇਹ ਜਿਹੜਾ ਹੰਕਾਰ ਰੂਪੀ ਰੰਗ ਜਿਹੜਾ ਹੈ, ਇਹਨੂੰ ਲੱਗਿਆ ਹੋਇਆ ਹੈ ਮਾਇਆ ਦਾ। ਮੇਰਾ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਧਨ ਸੇਜੈ ਜਾਏ। ਤੇ ਕੰਤ ਕਹਿੰਦੇ ਨੇ ਪਤੀ ਪਰਮੇਸ਼ਰ ਨੂੰ, ਉਸ ਵਾਹਿਗੁਰੂ ਨੂੰ ਸਰੀਰ ਰੂਪੀ ਚੋਲੜਾ ਉਹ ਨਹੀਂ ਭਾਉਂਦਾ। ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਧਨ ਸੇਜੈ ਜਾਏ। ਤੇ ਹਿਰਦੇ ਰੂਪੀ ਸੇਜ ਦੇ ਵਿੱਚ ਜਾਂ ਹਿਰਦੇ ਰੂਪੀ ਸੇਜਾਂ ਤੇ ਪਤੀ ਪਰਮੇਸ਼ਰ ਕਿਵੇਂ ਆਵੇ, ਜਦੋਂ ਉਹਨੂੰ ਮਨ ਤੇਰਾ ਭਾਉਂਦਾ ਹੀ ਨਹੀਂ। ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ, ਉਹ ਪਤੀ ਪਰਮੇਸ਼ਰ ਨੂੰ ਤੇਰਾ ਹਿਰਦੇ ਰੂਪੀ ਚੋਲੜਾ ਭਾਉਂਦਾ ਨਹੀਂ, ਕਿਉ ਧਨ ਸੇਜੇ ਜਾਏ। ਹਿਰਦੇ ਰੂਪੀ ਸੇਜ ਤੇ ਪਤੀ ਪਰਮੇਸ਼ਰ ਕਹਿਣ ਤੋਂ ਭਾਵ ਤੈਨੂੰ ਕਿਵੇਂ ਪ੍ਰਾਪਤ ਹੋ ਸਕਦਾ ਹੈ? ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ। ਕਹਿੰਦੇ ਨੇ ਉਹਨਾਂ ਤੋਂ ਬਲਿਹਾਰਨੇ ਤੇ ਕੁਰਬਾਨੇ ਜਾਈਏ। ਕਿਹਨਾਂ ਤੋਂ ਜੀ? ਹਉ ਕੁਰਬਾਨੇ ਜਾਉ ਮਿਹਰਬਾਨਾ, ਮਿਹਰ ਕਰਨ ਵਾਲੇ ਮਿਹਰਬਾਨਾ। ਹਉ ਕੁਰਬਾਨੇ ਜਾਉ, ਉਹਨਾਂ ਤੋਂ ਕੁਰਬਾਨੇ ਤੇ ਬਲਿਹਾਰਨੇ ਜਾਈਏ। ਕਿਹਨਾਂ ਤੋਂ ਜੀ? ਹਉ ਕੁਰਬਾਨੇ ਜਾਉ ਤਿਨਾ ਕੈ, ਲੈਨ ਜੋ ਤੇਰਾ ਨਾਮ। ਜੋ ਤੇਰਾ ਨਾਮ ਲੈਂਦੇ ਨੇ, ਜੋ ਤੇਰਾ ਨਾਮ ਜਪਦੇ ਨੇ, ਉਹਨਾਂ ਤੋਂ ਬਲਿਹਾਰਨੇ ਤੇ ਕੁਰਬਾਨੇ ਜਿਹੜਾ ਜਾਣਾ ਕਰੀਏ। ਲੈਣ ਜੋ ਤੇਰਾ ਨਾਮ ਤਿਨਾ ਕੈ ਹਉ ਸਦ ਕੁਰਬਾਨੇ ਜਾਉ। ਉਹਨਾਂ ਤੋਂ ਸਦਾ ਹੀ ਸਦਾ ਹੀ ਜੋ ਦੀਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੇ ਪਾਏ ਜੀਉ। ਉਹਦੇ ਪੈਰੀਂ ਪੈਣਾ ਕਰੋ ਜਿਹੜਾ ਰੱਬ ਦਾ ਪਿਆਰਾ ਗੁਰਸਿੱਖੜਾ ਦਿਸੇ ਕੋਈ। ਪਰ ਅੱਜ ਸਾਧ ਸੰਗਤ ਜੀ ਐਸੀ ਹਾਲਤ ਨਹੀਂ। ਅੱਜ ਜਿਹੜਾ ਹੈ ਐਸਾ ਕਲਯੁਗ ਦਾ ਪ੍ਰਵਾਹ ਹੈ, ਕੋਈ ਸਿੱਖਾਂ ਦੀ ਪਛਾਣ ਨਹੀਂ, ਕੋਈ ਗੁਰਸਿੱਖਾਂ ਦੀ ਪਛਾਣ ਨਹੀਂ, ਕੋਈ ਸ਼ਰਧਾ ਭਾਵਨਾ ਨਹੀਂ, ਕੋਈ ਪਿਆਰ ਨਹੀਂ। ਇਸ ਤਰ੍ਹਾਂ ਦਾ ਜਿਹੜਾ ਹੈ ਸਮਾਂ, ਉਹ ਕਲਯੁਗ ਦਾ ਪ੍ਰਵਾਹ ਜਿਹੜਾ ਹੈ ਬਣਿਆ ਹੋਇਆ ਹੈ। ਹਉ ਕੁਰਬਾਨੇ ਜਾਉ ਮਿਹਰਬਾਨਾ, ਲੈਣ ਜੋ ਤੇਰਾ ਨਾਮ, ਇੱਥੇ ਲਿਖਿਆ, ਲੈਣ ਜੋ ਤੇਰਾ ਨਾਮ ਤਿਨਾ ਕੈ ਹਉ ਸਦ, ਸਦਾ ਹੀ ਉਹਨਾਂ ਬਲਿਹਾਰਨੇ ਤੇ ਕੁਰਬਾਨੇ ਜਾਈਏ ਜਿਹੜਾ ਤੇਰਾ ਨਾਮ ਜਪਦੇ ਨੇ। ਰਹਾਉ। ਕਾਇਆ ਰੰਗਣ ਜੇ ਥੀਐ ਪਿਆਰੇ, ਪਾਈਏ ਨਾਉ ਮਜੀਠ। ਵਿਸ਼ਰਾਮ ਦੇ ਕੇ ਦੱਸਦੇ ਹਨ, ਕਾਇਆ ਰੰਗਣ ਜੇ ਥੀਐ ਪਿਆਰੇ, ਪਾਈਏ ਨਾਉ ਮਜੀਠ। ਇੱਕ ਮਜੀਠਾ ਰੰਗ ਹੈ, ਉਹ ਪੱਕਾ ਹੈ ਸਾਧ ਸੰਗਤ ਜੀ। ਇੱਕ ਕੁਸੰਬੇ ਦਾ ਰੰਗ ਹੈ, ਉਹ ਜਿਹੜਾ ਹੈ ਕੱਚਾ ਰੰਗ ਹੈ। ਅਨੇਕਾਂ ਪ੍ਰਮਾਣ ਆਪਾਂ ਨੂੰ ਇਹ ਬਾਣੀ ਦੇ ਵਿੱਚ ਮਿਲਦੇ ਆ, ਕੱਚਾ ਰੰਗ ਤੇ ਪੱਕਾ ਰੰਗ। ਇਸ ਵਾਸਤੇ ਇੱਥੇ ਕਹਿ ਰਹੇ ਨੇ ਜਿਹੜੇ ਨੇ ਕਾਇਆ ਰੰਗਣ ਜੇ ਥੀਏ ਪਿਆਰੇ, ਪਾਈਏ ਨਾਉ ਮਜੀਠ। ਉਹ ਮਜੀਠਾ ਰੰਗ ਜਿਹੜਾ ਹੈ ਉਹ ਆਪਾਂ ਉਹਦੀ ਪ੍ਰਾਪਤੀ ਕਰੀਏ, ਉਹ ਪੱਕਾ ਰੰਗ ਹੈ। ਕਾਇਆ ਰੰਗਣ ਜੇ ਥੀਏ ਪਿਆਰੇ, ਜੇ ਤੂੰ ਚਾਹੁੰਨਾ ਹੈ ਤੇਰਾ ਚੋਲੜਾ ਜਿਹੜਾ ਹੈ ਰਤਿਆ ਜਾਵੇ, ਰੰਗਿਆ ਜਾਵੇ, ਪਾਈਏ ਨਾਉ ਮਜੀਠ, ਫਿਰ ਪੱਕਾ ਰੰਗ ਜਿਹੜਾ ਤੂੰ ਉਹ ਪਾਉਣਾ ਕਰ।
ਰੰਗਣ ਵਾਲਾ ਜੇ ਰੰਗੈ ਸਾਹਿਬ, ਐਸਾ ਰੰਗ ਨਾ ਡੀਠ। ਜੇ ਵਾਹਿਗੁਰੂ ਰੰਗਣਾ ਚਾਹਵੇ, ਰੰਗਣ ਵਾਲਾ ਜੇ ਰੰਗੇ ਸਾਹਿਬ, ਐਸਾ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਜੇ ਉਹ ਰੱਬ ਦੇ ਪਿਆਰਿਆਂ ਦੀ ਧੂੜ ਮਿਲ ਜਾਵੇ, ਧੂੜ ਤਿਨਾ ਕੀ ਜੇ ਮਿਲੈ ਜੀ। ਇਹਦਾ ਵਿਸ਼ਰਾਮ ਸਾਧ ਸੰਗਤ ਜੀ ਜੀ ਤੇ ਹੈ, ਕਿਉਂਕਿ ਆਮ ਵੇਖਿਆ ਪਾਠੀ ਸਿੰਘ ਜਿਹੜੇ ਸੰਥਿਆ ਜਿਨ੍ਹਾਂ ਦੀ ਨਹੀਂ ਕੀਤੀ ਹੈ, ਉਹ ਗਲਤ ਇਸ ਤਰ੍ਹਾਂ ਜਿਹੜੇ ਨੇ ਸ਼ਬਦ ਪੜ੍ਹਦੇ ਨੇ, ਵਿਸ਼ਰਾਮ ਗਲਤ ਲਾਉਂਦੇ ਨੇ। ਧੂੜ ਤਿਨਾ ਕੀ ਜੇ ਮਿਲੈ, ਮਿਲੈ ਤੇ ਲਾਉਂਦੇ ਨੇ, ਜੀ ਕਹੋ ਨਾਨਕ ਕੀ ਅਰਦਾਸ। ਇਸ ਵਾਸਤੇ ਇਹਦਾ ਵਿਸ਼ਰਾਮ ਜੀ ਤੇ ਹੈ। ਉਹ ਰੱਬ ਦੇ ਪਿਆਰਿਆਂ ਦੀ ਜਿਹੜੀ ਧੂੜ ਮਿਲੇ, ਦਾਨ ਮਹਿੰਡਾ ਤਲੀ ਖਾਕ ਜੇ ਮਿਲੇ ਤਾਂ ਮਸਤਕ ਲਾਈਐ, ਕੂੜਾ ਲਾਲਚ ਛੱਡੀਐ ਹੋਇ ਇੱਕ ਮਨ ਅਲਖ ਧਿਆਈਐ। ਇਸ ਵਾਸਤੇ ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਇਹ ਅਸੀਂ ਅਰਦਾਸ ਕਰੀਏ ਕਿ ਰੱਬ ਦੇ ਪਿਆਰਿਆਂ ਦੀ ਸਾਨੂੰ ਚਰਨ ਧੂੜ ਪ੍ਰਾਪਤ ਹੋਵੇ। ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ। ਉਹ ਵਾਹਿਗੁਰੂ ਆਪ ਹੀ ਸਾਜਦਾ ਹੈ ਹਿਰਦੇ ਰੂਪੀ ਭਾਂਡੇ, ਹਿਰਦੇ ਰੂਪੀ ਅੰਤਿਸ਼ਕਰਨ ਸਾਡਾ। ਆਪੇ ਸਾਜੇ ਆਪੇ ਰੰਗੇ, ਆਪ ਹੀ ਰੰਗਦਾ ਹੈ। ਸਾਧ ਸੰਗਤ ਜੀ, ਜਿਹੜੀਆਂ ਪਹਿਲਾਂ ਤੌੜੀਆਂ ਹੁੰਦੀਆਂ ਸੀ, ਮੱਟੀਆਂ ਹੁੰਦੀਆਂ ਸੀ, ਘੜੇ ਹੁੰਦੇ ਸੀ, ਉਹਨਾਂ 'ਚ ਪੱਗਾਂ ਪਾਉਂਦੇ ਸੀ ਜਾਂ ਬੀਬੀਆਂ ਚੁੰਨੀਆਂ ਪਾਉਂਦੀਆਂ ਸੀ, ਰੰਗਾਉਂਦੇ ਸੀ। ਉਹ ਫਿਰ ਮਜੀਠਾ ਰੰਗ ਇੱਕ ਹੁੰਦਾ ਸੀ, ਇੱਕ ਜਿਹੜਾ ਹੈ ਕੁਸੰਬੇ ਦਾ ਰੰਗ ਹੁੰਦਾ ਸੀ। ਉਹਦੇ ਫਟਕੜੀ ਪਾ ਕੇ, ਲੂਣ ਪਾ ਕੇ, ਜਿਹੜਾ ਹੈ ਉਹ ਸੋਡਾ ਪਾ ਕੇ ਉਹ ਫਿਰ ਰੰਗ ਜਿਹੜਾ ਚੜ੍ਹਾਇਆ ਜਾਂਦਾ ਸੀ। ਹੁਣ ਤਾਂ ਹੋਰ ਹਿਸਾਬ ਦੇ ਅੱਜ ਕੱਲ੍ਹ ਬਾਜ਼ਾਰਾਂ 'ਚ ਆ ਗਏ ਨੇ, ਉਹ ਉਬਾਲ ਕੇ ਜਿਸ ਤਰ੍ਹਾਂ ਕਰਦੇ ਨੇ, ਉਹਨਾਂ ਦਾ ਵੱਖਰਾ ਹੈ, ਉਹ ਸਮੇਂ ਦੇ ਹਿਸਾਬ ਨਾਲ ਚੇਂਜ ਹੋ ਜਾਂਦਾ ਹੈ। ਵੱਡੀਆਂ ਵੱਡੀਆਂ ਮੱਠੀਆਂ ਹੁੰਦੀਆਂ ਸੀ, ਮੱਠ ਹੁੰਦੇ ਸੀ। ਜਿਸ ਤਰ੍ਹਾਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਚ ਦੇ ਪੀਰ ਬਣਦੇ ਨੇ, ਤੇ ਉਦੋਂ ਵੀ ਮੱਠ ਜਿਹੜਾ ਹੈ, ਮੱਠ ਦੇ ਵਿੱਚ ਹੀ ਉਹ ਚੋਲਾ ਨੀਲਾ ਜਿਹੜਾ ਉਹ ਰੰਗਿਆ ਜਾਂਦਾ। ਇਸ ਵਾਸਤੇ ਉਹ ਮੱਠ ਜਿਹੜਾ ਹੈ ਉਹਦੇ 'ਚ ਰੰਗ ਪਾ ਕੇ ਉੱਚ ਦੇ ਪੀਰ ਬਣ ਕੇ ਫਿਰ ਜਿਹੜਾ ਹੈ ਗਨੀ ਖਾਂ ਨਵੀਂ ਖਾਂ ਕਲਗੀਧਰ ਪਾਤਸ਼ਾਹ ਨੂੰ ਜਿਹੜਾ ਉਹ ਪਲੰਘੇ ਤੇ ਚੁੱਕਦੇ ਨੇ। ਸੋ ਇਸ ਵਾਸਤੇ ਕਾਇਆ ਰੰਗਣ ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ, ਧੂੜ ਤਿਨਾ ਕੀ ਜੇ ਮਿਲੇ ਜੀ, ਕਹੋ ਨਾਨਕ ਕੀ ਅਰਦਾਸ। ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ। ਉਹ ਆਪੇ ਹੀ ਸਾਜਦਾ ਮਨੁੱਖਾਂ ਨੂੰ ਤੇ ਆਪੇ ਹੀ ਨਾਮ ਦਾ ਰੰਗ ਚੜ੍ਹਾਉਂਦਾ ਤੇ ਆਪੇ ਹੀ ਕਿਰਪਾ ਰੂਪੀ ਨਜ਼ਰ ਕਰਦਾ ਹੈ। ਨਾਨਕ ਕਾਮਣ ਕੰਤੈ ਭਾਵੈ ਆਪੇ ਹੀ ਰਾਵੇ। ਲਾਸਟ ਪੰਕਤੀ ਹੈ, ਨਾਨਕ ਕਾਮਨ, ਉਹ ਪਤੀ ਪਰਮੇਸ਼ਰ ਵਾਹਿਗੁਰੂ, ਉਹ ਜੀਵ ਨੂੰ ਨਾਨਕ ਕਾਮਨ ਕੰਤੈ ਭਾਵੈ, ਪਰਮੇਸ਼ਰ ਨੂੰ ਜਿਹੜਾ ਭਾ ਜਾਵੇ। ਹੁਣ ਸਾਧ ਸੰਗਤ ਜੀ, ਜੇ ਇੱਕ ਮੋਟੀ ਜਿਹੀ ਵਿਚਾਰ ਕਰੀਏ ਆਪਾਂ, ਆਪਾਂ ਸੇਵਾ ਸਿਮਰਨ ਕਿਉਂ ਕਰਨਾ, ਗੁਰੂ ਘਰ ਕਿਉਂ ਆਉਣਾ, ਨਿਤਨੇਮ ਕਿਉਂ ਕਰਨਾ, ਬਾਣੀ ਕਿਉਂ ਪੜ੍ਹਨੀ, ਸੇਵਾ ਸਿਮਰਨ ਕਿਉਂ ਕਰਨਾ ਹੈ, ਕਿਉਂ ਗੁਰੂ ਘਰ ਦੇ ਵਿੱਚ ਕਥਾ ਕੀਰਤਨ ਆਪਾਂ ਸਰਵਣ ਕਰਦੇ ਹਾਂ। ਸਾਧ ਸੰਗਤ ਜੀ, ਦਰਬਾਰ ਸਾਹਿਬ ਜਿਹੜਾ ਹੈ ਬਟਾਲੇ ਤੱਕ ਸੰਗਤਾਂ ਤੁਰ ਕੇ ਜਿਹੜੀਆਂ ਦਰਬਾਰ ਸਾਹਿਬ 12 ਵਜੇ ਇਸ਼ਨਾਨਾਂ ਦੀ ਸੇਵਾ ਹੁੰਦੀ ਆ, ਉੱਥੇ ਪਹੁੰਚ ਜਾਂਦੀਆਂ ਨੇ। ਮੈਂ ਹੈਰਾਨ। ਮੁੱਲਾਂਪੁਰ ਵੇਖਿਆ ਸਾਧ ਸੰਗਤ ਜੀ, ਰਕਬੇ ਸੰਗਤਾਂ 12:30 ਵਜੇ 1 ਵਜੇ ਹਾਜ਼ਰ ਪਹੁੰਚ ਜਾਂਦੀਆਂ ਸੀ ਤੇ ਅਸੀਂ ਸੁੱਤੇ ਹੁੰਦੇ ਸੀ ਉਦੋਂ। ਅਸੀਂ ਹੈਰਾਨ ਹੋਣਾ ਵੀ ਇਸ ਤਰ੍ਹਾਂ ਦੀ ਵੀ ਸੰਗਤ ਹੈ, ਇਸ ਤਰ੍ਹਾਂ ਦੇ ਸਰੋਤੇ ਆ, ਵੀ ਜੇ ਇਹ 12 ਵਜੇ ਉੱਠੇ ਹੋਣਗੇ ਤੇ 1 ਵਜੇ ਅੰਮ੍ਰਿਤ ਵੇਲੇ ਗੁਰੂ ਘਰ ਤਾਂ ਇਹ ਸੇਵਾ ਵਿੱਚ ਆਏ ਨੇ। ਇਹ ਕਹਿਣ ਤੋਂ ਭਾਵ ਵੀ ਇੱਕ ਤੋਂ ਇੱਕ ਚੜ੍ਹਾਂਦੀ ਆ, ਕੌਣ ਜਾਣੇ ਮੇਰਾ ਨਾਮ ਜੀ। ਸੋ ਅਸੀਂ ਵੀ ਇੱਕ ਵਾਰ ਅੰਮ੍ਰਿਤਸਰ ਸਾਹਿਬ ਵਿਖੇ ਸਾਡੇ ਉਸਤਾਦ ਬਜ਼ੁਰਗ ਉਹ ਨਾਲ ਤੇ ਅਸੀਂ 12:15 ਦਰਬਾਰ ਸਾਹਿਬ ਪਹੁੰਚ ਗਏ। ਸੇਵਾ ਉੱਥੇ ਇਸ਼ਨਾਨ ਕਰਦੇ ਹੁੰਦੇ ਸੀ। ਅੰਮ੍ਰਿਤ ਵੇਲੇ ਬਹਿ ਕੇ ਸਰੋਵਰ ਦੇ ਕੰਢੇ ਤੇ ਬਾਣੀ ਪੜ੍ਹਨੀ, ਨਿਤਨੇਮ ਕਰਨਾ। ਤੇ ਮੇਰੇ ਮਨ 'ਚ ਆਈ, ਮੈਂ ਕਿਹਾ ਉਸਤਾਦ ਜੀ ਅੱਜ ਤਾਂ ਜਾਪਦਾ ਆਪਾਂ ਮੋਰਚਾ ਮਾਰ ਲਿਆ ਪਹਿਲਾਂ, ਵੀ ਅੱਜ ਤਾਂ ਹੋਰ ਜਾਪਦਾ ਕੋਈ ਸੰਗਤ ਬਹੁਤੀ ਕੋਈ ਦੀਂਹਦੀ ਨਹੀਂ, ਵੀ ਅੱਜ ਆਪਾਂ ਜਾਪਦਾ ਬੈਠਾਂਗੇ ਵੀ ਸੰਗਤ ਹੋਰ ਲੱਗਦੇ ਨਹੀਂ ਕੋਈ ਸਰੋਤੇ ਕੋਈ ਸਰੋਵਰ ਦੇ ਕੰਢੇ ਤੇ। ਜਦੋਂ ਅਸੀਂ 12:15 ਵਜੇ ਜਾ ਕੇ ਉੱਥੇ ਪਹੁੰਚੇ, ਸਰੋਵਰ ਦੇ ਕੰਢੇ 'ਤੇ ਬੈਠੇ, ਤਾਂ ਉੱਥੇ ਸਾਡੇ ਜਾਂਦਿਆਂ ਨੂੰ ਸਿੰਘ ਬੈਠੇ ਉੱਥੇ ਪਾਠ ਕਰ ਰਹੇ, ਇਸ਼ਨਾਨ ਕਰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਸ ਵਾਸਤੇ ਸਾਧ ਸੰਗਤ ਜੀ ਇੱਕ ਤੋਂ ਇੱਕ ਚੜ੍ਹਾਉਂਦੀ ਆ, ਨਾਮ ਜਪਣ ਵਾਲੇ, ਸੇਵਾ ਕਰਨ ਵਾਲੇ, ਬੰਦਗੀ ਕਰਨ ਵਾਲੇ, ਜਿਹੜਾ ਦਾਨ ਕਰਨ ਵਾਲੇ, ਪੁੰਨ ਕਰਨ ਵਾਲੇ, ਇੱਕ ਤੋਂ ਇੱਕ, ਇੱਥੇ ਅੰਤ ਨਹੀਂ ਕੋਈ। ਇਸ ਵਾਸਤੇ ਜਿਹੜਾ ਹੈ ਇਹ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ। ਨਾਨਕ ਕਾਮਨ ਕੰਤੇ ਭਾਵੈ ਆਪੇ ਹੀ ਰਾਵੇ, ਆਪੇ ਹੀ ਪਤੀ ਪਰਮੇਸ਼ਰ ਜਿਹੜਾ ਹੈ ਰਾਵੇ, ਆਪਣੇ ਆਪ ਸਮਾ ਲੈਂਦਾ ਹੈ। ਕਹਿਣ ਤੋਂ ਭਾਵ ਇੱਕ ਮਿੱਕ ਕਰ ਲੈਂਦਾ ਹੈ, ਆਪਣੇ ਨਾਲ ਉਹ ਜੀਵ ਰੂਪ ਇਸਤਰੀ ਨੂੰ ਮਿਲਾ ਲੈਂਦਾ ਹੈ ਤੇ ਉਹਨੂੰ 100 ਪਤੀ ਪਰਮੇਸ਼ਰ ਦੀ ਪ੍ਰਾਪਤੀ ਕਰਾ ਦਿੰਦਾ ਹੈ। ਫਿਰ ਕੀ ਹੁੰਦਾ? ਤੇ ਨਾ ਜਿਹੜਾ ਉਹ ਜੰਮਦਾ, ਨਾ ਮਰਦਾ, ਨਾ ਮਾਤਾ ਦੇ ਗਰਭ 'ਚ ਵਾਰ-ਵਾਰ ਆਉਂਦਾ, ਨਾ ਜੂਨਾਂ 'ਚ ਆਉਂਦਾ, ਨਾ ਉਹ ਨਰਕਾਂ 'ਚ ਪੈਂਦਾ, ਨਾ ਸਰਗਾਂ 'ਚ ਪੈਂਦਾ, ਮੁਕਤ ਹੋ ਜਾਂਦਾ, ਜਿਉਂਦੇ ਜੀ ਮੁਕਤ ਹੋ ਜਾਂਦਾ। ਗੁਰਸਿੱਖ ਕੀ ਆ? ਜਿਉਂਦੇ ਜੀ ਮੁਕਤਾ। ਮਰੇ ਬਾਅਦ ਕਿਹਨੇ ਵੇਖਣਾ? ਮਰੇ ਬਾਅਦ ਕਿਸੇ ਨੇ ਨਹੀਂ ਵੇਖਣਾ। ਇਸ ਵਾਸਤੇ ਜਿਉਂਦੇ ਜੀ ਮੋਏ ਹੋਏ ਜੋ ਮੁਕਤ ਦੇਹੋਗੇ, ਮੁਕਤ ਨਾ ਜਾਏ ਨੇ ਕੋਇਲਾ। ਉਹ ਨਾਮਦੇਵ ਜੀ ਕਹਿੰਦੇ ਮਹਾਰਾਜ ਮਰਿਆਂ ਬਾਅਦ ਕਿਸੇ ਨੂੰ ਬ੍ਰਹਮਪੁਰੀ ਦੇਤੀ, ਕੈਲਾਸ਼ਪੁਰੀ ਦੇਤੀ, ਵਿਸ਼ਨਪੁਰੀ ਦੇਤੀ, ਇੰਦਰਪੁਰੀ ਦੇਤੀ, ਕਦੇ ਕਿਸੇ ਖੰਡ 'ਚ ਪਹੁੰਚ ਗਏ, ਕਦੇ ਕਿਸੇ ਬ੍ਰਹਮੰਡ 'ਚ, ਮਹਾਰਾਜ ਕਿਹਨੇ ਵੇਖਣਾ? ਇਹ ਜਿਉਂਦੇ ਜੀ ਲੋਕੀ ਵੇਖਣ ਵੀ ਨਾਮਦੇਵ ਤਾਂ ਜਿਉਂਦੇ ਜੀ ਮੁਕਤ ਹੋ ਗਿਆ। ਇਸ ਵਾਸਤੇ ਸਾਨੂੰ ਜਿਉਂਦੇ ਜੀ ਮੁਕਤ ਕਰੋ। ਇਸ ਵਾਸਤੇ ਆਪੇ ਹੀ ਪਰਮੇਸ਼ਰ ਜਿਹੜਾ ਹੈ ਫਿਰ ਉਹ ਜੀਵ ਉਹਦਾ ਜਿਹੜਾ ਹੈ ਆਪੇ ਹੀ ਨਾਨਕ ਕਾਮਨ ਕੰਤੇ ਭਾਵੇ ਆਪੇ ਹੀ ਰਾਵੇ। ਇੱਥੇ ਈੜੀ ਨੂੰ ਸਿਹਾਰੀ ਆ, ਇਹਨੂੰ ਥੋੜ੍ਹਾ ਜਿਹਾ ਪਾਠ ਨੂੰ ਲੰਬਾ ਕਰਨਾ। ਜੇ ਰਾਵੇ ਕਰਤਾ ਉਹ ਕੱਲਾ ਰਾਰੇ ਲਾ ਵਵੇ ਲੱਗ ਜਾਊਗੀ। ਈੜੀ ਨੂੰ ਸਿਹਾਰੀ ਜਿੱਥੇ ਬੋਲਣੀ ਹੋਵੇ ਉੱਥੇ ਰਾਵੇ, ਦੇ, ਲੇ, ਖੇ, ਜਿਹਦਾ ਖੱਖੇ ਲਾ ਖੱਖੇ ਨਾਲ ਖੇ ਹੁੰਦਾ, ਹਾਹਾ ਮੁਕਤ ਹਾਹਾ, ਹਾਹਾ ਮੁਕਤ ਕੱਲਾ ਸ਼ਬਦ, ਹਾਹਾ ਮੁਕਤ ਹਾ। ਉੱਥੇ ਖੇਹ ਦੇਹ ਪਾਠ ਨਹੀਂਗਾ, ਖੱਖੇ ਲਾ ਲੰਬਾ ਕਰ ਦੇਣਾ, ਹਾਹੇ ਨੂੰ ਸ਼ਾਰਟ ਕਰਨਾ, ਖੇਹ ਦੇਹ। ਇਸ ਵਾਸਤੇ ਇੱਥੇ ਰਾਵੇ ਈੜੀ ਨੂੰ ਸਿਹਾਰੀ ਐਟੋਮੈਟਿਕ ਲੱਗ ਜਾਊਗੀ। ਇਸ ਵਾਸਤੇ ਇਹ ਚੀਜ਼ ਬਹੁਤ ਜ਼ਰੂਰੀ ਆ। ਸੋ ਮਹਾਰਾਜ ਕਿਰਪਾ ਕਰ, ਮੈਂ ਤਾਂ ਕੋਸ਼ਿਸ਼ ਕਰਦਾ ਵੀ 10 ਮਿੰਟਾਂ ਦੇ ਅੰਦਰ ਅੰਦਰ ਹੀ ਆਪਾਂ ਅੱਖਰੀ ਅਰਥ ਵੀ, ਕੁਛ ਸੰਥਿਆ ਬਾਰੇ ਵੀ ਇਹ ਤੁਹਾਨੂੰ ਦੱਸ ਸਕੀਏ ਕਿ ਸੰਗਤ ਘੱਟ ਸਮੇਂ 'ਚ ਵੱਧ ਤੋਂ ਵੱਧ ਲਾਹਾ ਪ੍ਰਾਪਤ ਕਰ ਸਕੇ। ਮੈਨੂੰ ਇਹ ਸਾਰਾ ਪਤਾ, ਆਪਾਂ ਸਾਰੇ ਕੰਮਾਂ ਕਾਰ ਵਾਲੇ ਆ, ਸਾਰਿਆਂ ਨੇ ਘਰ ਦੇ ਕੰਮ ਕਰਨੇ, ਪਰ ਜਿਤਨਾ ਵੀ ਸਮਾਂ ਕਿਸੇ ਕੋਲ ਹੈ, ਮੈਂ ਅਕਸਰ ਇਹ ਬੇਨਤੀ ਕਰਦਾ ਹੁੰਦਾ, ਇੱਥੇ ਨਹੀਂ ਜਿੱਥੇ ਵੀ ਜਾਵਾਂ, 5 ਮਿੰਟ 10 ਮਿੰਟ ਜਿੰਨਾ ਵੀ ਆਪਣੇ ਕੋਲ ਸਮਾਂ ਹੈ, ਸੰਗਤ ਜ਼ਰੂਰ ਉਹ ਕਰਿਆ ਕਰੋ। ਸੰਗਤ ਦਾ ਮਹੱਤਵ ਬਹੁਤ ਵੱਡਾ ਹੈ। ਸੋ ਸਤਿਗੁਰੂ ਜੀ ਭੁੱਲਾਂ ਚੁੱਕਾਂ ਦੀ ਸੰਗਤ ਮਾਫੀ ਬਖਸ਼ਣ। ਇੱਥੇ ਸਮੇਂ ਦੀ ਸਮਾਪਤੀ ਹੈ। ਕੇਵਲ ਤੇ ਕੇਵਲ ਆਪਾਂ ਅੱਖਰੀ ਅਰਥ ਹੀ ਇਹ ਸਰਵਣ ਕੀਤੇ ਆ, ਬਹੁਤਾ ਵਿਸਥਾਰ ਨਹੀਂ ਇਹਦਾ ਕੀਤਾ। ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ, ਨਾਨਕ ਕਾ ਮਨ ਕੰਤਾ ਭਾਵੈ ਆਪੇ ਹੀ ਰਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।